आज लगभग आधा घंटा पहले police थाना स्वारघाट में दूरभाष के माध्यम से सूचित हुआ था कि जो हिमाचल बाउंड्री के पास टोल प्लाजा है, उसके पास एक भीषण वाहन दुर्घटना हुई है। तो इसके बाद हम तत्काल यहाँ स्पॉट के ऊपर पहुँचे।
ਸਭ ਤੋਂ ਵੱਡੀ ਨਾਕਾਮੀ ਜਿਹੜੀ ਇਸ ਟਾਈਮ ਟੋਲ ਦੀ ਹੈ ਜੀ, MH1 ਦੀ, ਜਿਨ੍ਹਾਂ ਨੇ ਇੱਥੇ ਟੋਲ ਲਾਇਆ ਹੋਇਆ ਹੈ। ਦੇਖੋ ਕਿੱਡੀ ਵੱਡੀ ਡਾਊਨ ਹੈ, ਉਹਦੇ ਵਿੱਚ ਇਹਨਾਂ ਟੋਲ ਲਾਇਆ। ਪਹਿਲੀ ਗੱਲ ਤਾਂ ਟੋਲ ਜਿਹੜਾ ਇੱਥੇ ਚਾਹੀਦਾ ਹੀ ਹੈ ਨਹੀਂ।
घूमते हुए आ रहे थे जी, तो यहाँ पे काफ़ी लगता तो 1.5 घंटे से काफ़ी लंबा जाम लगा हुआ था। जैसे ही हम टोल टैक्स पहुँचे, यहाँ गाड़ी रुकी थी, एकदम गोली की तरह स्पीड से एक ट्रक वाला आया और पलट हमारे टेम्पो को हिट किया।
ਕਿੱਥੋਂ ਆ ਰਹੇ ਸੀ?
ਹਮੀਰਪੁਰ ਤੋਂ।
ਜਾ ਕਿੱਥੇ ਰਹੇ ਸੀ?
मैं चंडीगढ़।
ਹੋਇਆ ਕੀ ਹੈ, ਕੁਛ ਪਤਾ ਲੱਗਾ?
यहाँ लाइन लगी हुई थी सारी अपना टोल टैक्स के लिए, तो सारी गाड़ियाँ लाइन में ही थी। ये आई गाड़ी पीछे से, बहुत ओवर स्पीड पे पीछे से। इसने पहले इस गाड़ी, पहले एक फोर्स ट्रैवलर है उसको हिट किया, फिर इसको हिट किया, फिर इसको हिट किया और ये गाड़ी मेरे आगे थी, तो मेरी गाड़ी का प्रेशर सारा इस पे आया।
ਮਨਾਲੀ ਨੈਸ਼ਨਲ ਹਾਈਵੇ ਤੇ ਪਿੰਡ ਗਰਾ ਮੋੜਾ ਵਿਖੇ ਲੱਗੇ ਟੋਲ ਪਲਾਜ਼ਾ ਤੇ ਭਾਰੀ ਜਾਮ ਲੱਗ ਰਹੇ ਨੇ, ਜਿਸ ਨਾਲ ਜਿੱਥੇ ਹਿਮਾਚਲ ਜਾਣ ਵਾਲੇ ਸੈਲਾਨੀ ਬੇਹੱਦ ਪਰੇਸ਼ਾਨ ਹੋ ਚੁੱਕੇ ਨੇ, ਜਿੱਥੇ ਹੀ ਇਹ ਜਾਮ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ। ਅੱਜ ਬਿਲਕੁਲ ਇਸੇ ਤਰ੍ਹਾਂ ਜਦੋਂ ਇਸ ਟੋਲ ਪਲਾਜ਼ਾ ਤੇ ਪਰਚੀਆਂ ਕਟਵਾਉਣ ਦੇ ਲਈ ਗੱਡੀਆਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਸਨ, ਤਾਂ ਹਿਮਾਚਲ ਵਾਲੇ ਪਾਸੇ ਤੋਂ ਆ ਰਹੇ ਇੱਕ ਟਰੱਕ ਨੇ ਆਪਣੇ ਅੱਗੇ ਖੜੀਆਂ 5 ਗੱਡੀਆਂ ਨੂੰ ਬੁਰੇ ਤਰੀਕੇ ਨਾਲ ਦਰੜਿਆ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮਰਨ ਵਾਲੇ ਵਿਅਕਤੀ ਦਾ ਸਰੀਰ ਦੋ ਟੁਕੜਿਆਂ ਵਿੱਚ ਕੱਟਿਆ ਗਿਆ ਤੇ ਜੇਕਰ ਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਕਾਰਾਂ ਬੇਹੱਦ ਬੁਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ। ਘਟਨਾ ਵਾਪਰਦੇ ਸਾਰ ਹੀ ਇਹ ਖਬਰ ਇਲਾਕੇ ਦੇ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ ਤੇ ਸਥਾਨਕ ਲੋਕ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਰਾਹਤ ਕਾਰਜ ਕੀਤੇ ਗਏ। ਉੱਥੇ ਹੀ ਕੀਰਤਪੁਰ ਸਾਹਿਬ ਪ੍ਰਸ਼ਾਸਨ ਅਤੇ ਜ਼ਿਲ੍ਹਾ ਬਿਲਾਸਪੁਰ ਨਾਲ ਸੰਬੰਧਿਤ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ। ਇਸ ਮੌਕੇ ਜ਼ਖਮੀਆਂ ਨੂੰ ਉਹਨਾਂ ਦੀਆਂ ਗੱਡੀਆਂ 'ਚੋਂ ਕਿਸੇ ਤਰੀਕੇ ਕੱਢ ਕੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੇ ਇਮੇਜ ਹਸਪਤਾਲ ਵਿਖੇ ਇਲਾਜ ਲਈ ਭੇਜਿਆ ਗਿਆ। ਅੱਜ ਇਹ ਹਾਦਸਾ ਵੱਡੇ ਸਵਾਲ ਖੜੇ ਕਰਦਾ NHAI ਦੇ ਅਧਿਕਾਰੀ ਸਮੇਤ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ। ਜਦੋਂ ਦਾ ਇਹ ਟੋਲ ਪਲਾਜ਼ਾ ਇੱਥੇ ਲੱਗਿਆ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਲੰਬੀਆਂ-ਲੰਬੀਆਂ ਕਤਾਰਾਂ ਦੇ ਵਿੱਚ ਲੋਕ ਪਰਚੀਆਂ ਕਟਵਾਉਣ ਦੇ ਲਈ ਖੱਜਲ ਖੁਆਰ ਹੋ ਰਹੇ ਨੇ। ਇੱਕ ਪਾਸੇ ਲੋਕਾਂ ਨੂੰ ਇਸ ਸੜਕ ਤੇ ਜਾਣ ਦੇ ਲਈ ਪੈਸੇ ਦੇਣੇ ਪੈ ਰਹੇ ਨੇ, ਦੂਜੇ ਪਾਸੇ ਲੰਮੇ ਜਾਮ ਦੇ ਵਿੱਚ ਫਸਣਾ ਪੈ ਰਿਹਾ ਹੈ। ਬੇਸ਼ੱਕ ਅੱਜ ਦੇ ਹਾਦਸੇ ਦਾ ਕਾਰਨ ਟਰੱਕ ਚਾਲਕ ਦੀ ਗਲਤੀ ਜਾਂ ਕਿਸੇ ਤਰ੍ਹਾਂ ਦੀ ਟਰੱਕ ਦੇ ਵਿੱਚ ਤਕਨੀਕੀ ਖਰਾਬੀ ਹੋ ਸਕਦੀ ਹੈ, ਪਰੰਤੂ ਜਿਸ ਤਰੀਕੇ ਲੰਮੇ ਜਾਮ ਇਸ ਟੋਲ ਪਲਾਜ਼ਾ ਤੇ ਲੱਗ ਰਹੇ ਨੇ, ਉਹ ਵੀ ਹਾਦਸੇ ਦਾ ਇੱਕ ਕਾਰਨ ਹੈ ਅਤੇ ਇਸ ਨੂੰ ਅਣਗੌਲਿਆ ਨਹੀਂ ਜਾ ਸਕਦਾ। ਲੋੜ ਹੈ ਕਿ ਜਲਦ NHAI ਇਸ ਵੱਲ ਧਿਆਨ ਦੇਵੇ ਅਤੇ ਕੁਝ ਕਦਮ ਚੁੱਕੇ ਤਾਂ ਜੋ ਟੋਲ ਪਲਾਜ਼ਾ ਤੇ ਵਾਹਨਾਂ ਦੀਆਂ ਲੰਮੀਆਂ ਲਾਈਨਾਂ ਨਾ ਲੱਗਣ ਅਤੇ ਇਸੇ ਤਰ੍ਹਾਂ ਦੇ ਹਾਦਸੇ ਭਵਿੱਖ ਵਿੱਚ ਨਾ ਹੋਣ।
क्या लगा है?
आज लगभग आधा घंटा पहले police थाना स्वारघाट में दूरभाष के माध्यम से सूचित हुआ था कि जो हिमाचल बाउंड्री के पास टोल प्लाजा है उसके पास एक भीषण वाहन दुर्घटना हुई है। तो इसके बाद हम तत्काल यहाँ स्पॉट के ऊपर पहुँचे तो हमने स्पॉट को वेरीफाई करा है। तो उसके अकॉर्डिंग ये जो दुर्घटना स्थल है ये police थाना कीरतपुर punjab के जुडिक्शन में आता है। तो यहाँ इस हादसे में एक ट्रक यहाँ खड़ा है और उस ट्रक के आगे जो 4 गाड़ियाँ हैं वो इस ट्रक की टक्कर के कारण बुरी तरह दुर्घटनाग्रस्त हुई हैं। और मालूम हुआ है कि इसमें जितने भी आदमी इंजर्ड हुए हैं उन्हें एम्स जिला बिलासपुर की तरफ ले जाया जा चुका है और एक डेड बॉडी जो है वो यहाँ स्पॉट पर पड़ी हुई है, जो बहुत ही दर्दनाक दृश्य है। दो हिस्सों में उस डेड बॉडी का शरीर कट चुका है। तो अभी ये जो घायल हैं या जो मृतक है इनका नाम पता ज्ञात ना हो सका है। और police थाना कीरतपुर punjab से अपने एएसआई साहबान अपने police टीम के साथ यहाँ घटनास्थल पर पहुँच चुके हैं। मालूम हुआ है कि कीरतपुर थाना से एसएचओ साहब भी तशरीफ़ ला रहे हैं, हमारे उच्चाधिकारीगण भी यहाँ आने वाले हैं। तो इस घटना के बारे में जो है punjab police आगे की कार्रवाई तहकीकात करेगी।
ਦੇਖੋ, ਸਭ ਤੋਂ ਵੱਡੀ ਨਾਕਾਮੀ ਜਿਹੜੀ ਇਸ ਟਾਈਮ ਟੋਲ ਦੀ ਹੈ ਜੀ, MH1 ਦੀ, ਜਿਨ੍ਹਾਂ ਨੇ ਇੱਥੇ ਟੋਲ ਲਾਇਆ ਹੋਇਆ ਹੈ। ਦੇਖੋ ਕਿੱਡੀ ਵੱਡੀ ਡਾਊਨ ਹੈ, ਉਹਦੇ ਵਿੱਚ ਇਹਨਾਂ ਟੋਲ ਲਾਇਆ। ਪਹਿਲੀ ਗੱਲ ਤਾਂ ਟੋਲ ਜਿਹੜਾ ਇੱਥੇ ਚਾਹੀਦਾ ਹੀ ਹੈ ਨਹੀਂ, ਤਕਰੀਬਨ ਕਮ ਸੇ ਕਮ ਅੱਧਾ ਪੌਣਾ ਕਿਲੋਮੀਟਰ ਜਾਂ ਪਿੱਛੇ ਕਰ ਲੈਣ ਜਾਂ ਕਿਤੇ ਪੱਧਰੀ ਜਗ੍ਹਾ 'ਤੇ ਲੈ ਜਾਣ ਇਹਨੂੰ ਟੋਲ ਨੂੰ। ਤੁਸੀਂ ਦੇਖ ਲਓ ਵੀ ਹੁਣ ਲਗਾਤਾਰ ਜਿਹੜੇ ਹੁਣ ਗਰਮੀਆਂ ਦੇ ਸੀਜ਼ਨ ਕਰਕੇ ਲਗਾਤਾਰ ਟੂਰਿਸਟ ਉੱਪਰ ਨੂੰ ਵੱਧ ਰਿਹਾ, ਉਹਦੇ ਸੰਬੰਧ ਵਿੱਚ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਜਿਹੜੀਆਂ ਠੀਕ ਹੈ 2-2 ਕਿਲੋਮੀਟਰ ਦੀਆਂ ਲੰਮੀਆਂ ਲਾਈਨਾਂ ਲੱਗ ਰਹੀਆਂ। ਕੋਈ ਇਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ, ਕੋਈ ਗਿੱਛਣ ਵਾਲਾ ਨਹੀਂ ਟੋਲ ਵਾਲਿਆਂ ਨੂੰ ਹੈਗਾ। ਜੇ ਕੋਈ ਬੰਦਾ ਪੁੱਛਦਾ ਵੀ ਹੈ, ਇਹਨਾਂ ਟੋਲ ਵਾਲਿਆਂ ਨਾਲ ਗੱਲ ਵੀ ਕੋਈ ਕਰਦਾ ਤੇ ਉਲਟੇ ਇਹਨਾਂ ਨੂੰ ਕੀ ਹੈ, ਉਲਟੇ ਉਹਨਾਂ ਦੇ ਪ੍ਰੈਸ਼ਰ ਕਰਕੇ ਲੋਕਾਂ ਨੂੰ ਕੁੱਟਮਾਰ ਕਰਦੇ ਆ। ਬਸ ਇੰਨਾ ਕੁ ਹੈ। ਅਸੀਂ ਤਾਂ ਬੇਨਤੀ ਕਰਦੇ ਹਾਂ punjab ਸਰਕਾਰ ਅੱਗੇ, ਜਾਂ ਇਹ ਟੋਲ ਜਿਹੜਾ ਤਕਰੀਬਨ ਕਿਲੋਮੀਟਰ ਪਿੱਛੇ ਹੋ ਜਾਵੇ ਜਾਂ ਇਹ ਟੋਲ ਜਿਹੜਾ ਪਿੱਛੇ ਹੋ ਜਾਵੇ, ਇੱਧਰ ਉੱਪਰ ਨੂੰ ਹੋ ਜਾਵੇ ਜਾਂ ਥੱਲੇ ਨੂੰ ਹੋ ਜਾਵੇ। ਨਹੀਂ ਤਾਂ ਤੁਸੀਂ ਇਹ ਦੇਖ ਲਿਓ ਵੀ ਹੁਣ ਸਬਜ਼ੀ ਦਾ ਸੀਜ਼ਨ ਚੱਲ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕੱਚੇ ਮਾਲ ਵਾਲੀਆਂ ਗੱਡੀਆਂ ਜਿਹੜੀਆਂ ਲਗਾਤਾਰ ਚੱਲਣੀਆਂ ਤੇ ਆਉਣ ਵਾਲੇ ਦਿਨ ਦੇ ਵਿੱਚ ਹਾਦਸੇ ਜਿਹੜੇ ਆ ਵਧਣਗੇ, ਘਟਣਗੇ ਨਹੀਂ। ਤੋਂ ਸਾਰੀ ਨਾਕਾਮੀ ਜਿਹੜੀ ਆ ਇਹ ਟੋਲ ਦੀ ਹੋਊਗੀ, ਜ਼ਿੰਮੇਵਾਰ ਟੋਲ ਹੋਊਗਾ। ਅਸੀਂ ਤਾਂ ਬੇਨਤੀ ਕਰਦੇ ਵੀ ਟੋਲ ਜਾਂ ਅੱਗੇ ਜਾਵੇ ਜਾਂ ਪਿੱਛੇ ਜਾਵੇ ਜੀ।
ਇੱਕ ਮੌਤ ਵੀ ਹੋਈ ਆ, ਕੀ ਹੈਗਾ ਇਸ ਕੇਸ?
ਹਾਂਜੀ, ਇਹ ਇੱਥੇ ਓਵਰ ਸਪੀਡਿੰਗ ਸੀਗੀ ਜੀ ਪਿਛਲੇ ਪਾਸਿਓਂ ਤੇ ਉਹਦੇ ਕਰਕੇ ਇੱਕ ਐਕਸੀਡੈਂਟ ਹੋਇਆ ਹੈਗਾ ਇੱਥੇ, ਜਿਹੜੀ ਇੱਕ ਮੰਦਭਾਗੀ ਮੌਤ ਹੋਈ ਹੈਗੀ ਆ। ਤੇ ਅਸੀਂ ਮੌਕੇ ਤੇ ਆ ਗਏ ਹਾਂ, ਜੈਮ ਖਿਲਾਤਾ ਹੈਗਾ ਤੇ ਤਿੰਨ ਗੱਡੀਆਂ ਆਪਸ 'ਚ ਕ੍ਰਸ਼ ਕਰ ਗਈਆਂ ਸੀਗੀਆਂ, ਤਿੰਨ ਦੀਆਂ ਵੀ ਚਾਰ। ਤੇ ਹੁਣ ਅਸੀਂ ਟ੍ਰੈਫਿਕ ਸਾਰਾ ਬਹਾਲ ਕਰਤਾ ਤੇ ਬਾਡੀ ਨੂੰ ਲੈ ਲਿਆ ਕਬਜ਼ੇ ਵਿੱਚ, ਪੋਸਟਮਾਰਟਮ ਕਰਾ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਕਰਾਂਗੇ ਜੀ।
ਸਰ, ਕਿੰਨੇ ਕੁ ਲੋਕ ਫੱਟੜ ਹੈਗੇ, ਕੋਈ ਪਤਾ ਲੱਗਿਆ ਜੀ ਇਹਦੇ 'ਚ?
ਨਹੀਂ, ਹਾਲੇ ਤੇ ਜੀ ਇੱਕੋ ਹੀ ਡੈਥ ਹੈਗੀ ਆ ਤੇ ਉਸ ਤੋਂ ਬਾਅਦ ਹਾਲੇ ਪਤਾ ਲੱਗੂਗਾ ਜੀ। ਤੁਹਾਡੇ ਸਾਹਮਣੇ ਮੈਂ ਤਾਂ ਹੁਣ ਆ ਕੇ ਦੇਖ ਹੀ ਰਿਹਾ ਸੀਗਾ, ਸਾਰਾ ਕਲੀਅਰ ਕਰ ਰਹੇ ਸੀਗੇ ਤੇ ਜੋ ਵੀ ਹੈ।
ਸਰ, ਇੱਕ ਟੋਲ ਪਲਾਜ਼ਾ ਨੂੰ ਲੈ ਕੇ ਲੋਕਾਂ 'ਚ ਕਾਫੀ ਰੋਸ ਆ, ਵੀ ਕਾਫੀਆਂ ਲੰਬੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਜੀ।
ਦੇਖੋ ਜੀ, ਅੱਜ ਕੱਲ੍ਹ ਗਰਮੀਆਂ ਦਾ ਸੀਜ਼ਨ ਹੈਗਾ ਆ, ਸਾਰੇ ਹੀ ਇੱਧਰਲੇ ਪਾਸੇ ਹਿਮਾਚਲ ਵਾਲੇ ਪਾਸੇ ਜਾਂਦੇ ਹੈਗੇ, ਤਾਂ ਬਟ ਨੈਚੁਰਲ ਆ। ਮੈਂ ਪਰਸੋਂ ਤੁਹਾਡੀ ਹੋਈ ਅਖਬਾਰ ਪੜ੍ਹਦਾ ਪਿਆ ਸੀਗਾ ਕਿ ਕਰੀਬ 3 ਦਿਨ 'ਚ 4 ਲੱਖ ਟੂਰਿਸਟ ਗਿਆ ਉੱਥੇ, ਤੇ ਨੈਚੁਰਲੀ ਜਦੋਂ ਟ੍ਰੈਫਿਕ ਦਾ ਫਲੋ ਹੁੰਦਾ ਤੇ ਲਾਈਨ ਤੇ ਲੱਗਦੀ ਹੈ ਜੀ ਪਲਾਜ਼ਾ ਤੇ, ਟੋਲ ਪਲਾਜ਼ਾ ਤੇ।
घूमते हुए आ रहे थे जी, तो यहाँ पर काफ़ी पहले तो 1.5 घंटे से काफ़ी लंबा जाम लगा हुआ था।
हाँ
जैसे हम टोल टैक्स पहुँचे, यहाँ गाड़ी रुकी थी, एकदम गोली की तरह स्पीड से एक ट्रक वाला आया और पलट हमारे टेम्पो को हिट किया। बाद में तीन आगे चार गाड़ी उनको रगड़ता हुआ चले गए।
जी।
हाँ जी।
आपकी जो गाड़ी में लोग थे उनका चोटें तो नहीं आई?
नहीं, किसी के नहीं लगी, छोटे छोटे बच्चे थे हमारे साथ जी और लेडीज़ भी थी सारी।
जी।
बच गए हम तो, साइड में रगड़ता हो गया हमारा टेम्पो तो खाली।
ਆ ਰਹੇ ਸੀ ਤੁਸੀਂ?
हाँ जी।
ਕੀ ਨਾਂ ਤੁਹਾਡਾ ਜੀ?
ਪ੍ਰੇਮ, ਪ੍ਰੇਮ।
ਤੁਸੀਂ ਕਿੱਥੋਂ ਆ ਰਹੇ ਸੀ?
ਹਮੀਰਪੁਰ ਤੋਂ।
ਜਾ ਕਿੱਥੇ ਰਹੇ ਸੀ?
मैं चंडीगढ़।
ਹੋਇਆ ਕੀ ਹੈ, ਕੁਝ ਪਤਾ ਲੱਗਾ?
यहाँ लाइन लगी हुई थी सारी अपना टोल टैक्स के लिए, तो सारी गाड़ियाँ लाइन में ही थी।
जी। जी।
ये आई गाड़ी पीछे से बहुत ओवर स्पीड पे पीछे से, इसने पहले इस गाड़ी, पहले एक फोर्स ट्रैवलर है उसको हिट किया, फिर इसको हिट किया, फिर इसको हिट किया और ये गाड़ी मेरे आगे थी, मेरी गाड़ी का प्रेशर सारा इस पे आया तो ये इस तरफ से कट लिया इसने, तो ये ट्रक के नीचे आ गए ना आगे से, उसकी वजह से।
आप अकेले थे गाड़ी में?
मैं अकेला था, मैं अकेला था।